ਬੰਦੇ ਨੂੰ ਸਾਡੀਆਂ ਕਾਹਲੀਆਂ ਮਾਰ ਜਾਂਦੀਆਂ, ਜਾਂ ਇਹ ਕਹਿ ਲਓ ਕਿ ਬੰਦੇ ਨੂੰ ਵਾਕਈ ਉਹਦੀਆਂ ਆਪਦੀਆਂ ਕਾਹਲੀਆਂ ਵੀ ਮਾਰ ਜਾਂਦੀਆਂ, ਤੇ ਇਹਦੇ ਵਿੱਚ ਕੋਈ ਅਤਕਥਨੀ ਨਹੀਂ। ਹੁਣ ਇਹ ਤਾਜ਼ਾ ਮਾਮਲਾ ਜਿਹੜਾ ਆ ਉਹ ਥਾਣਾ ਮੋਹਕਮਪੁਰਾ ਅਧੀਨ ਆਉਂਦੇ ਇਲਾਕੇ ਤੋਂ ਆਇਆ, ਜਿੱਥੇ ਕੰਮਕਾਜ ਦੇ ਸਿਲਸਿਲੇ ਦੇ ਵਿੱਚ ਇੱਕ ਮੁੰਡਾ ਆਪਣੇ ਮੋਟਰਸਾਈਕਲ ਤੋਂ amritsar ਤੋਂ ਇਹਨਾਂ ਪਿੰਡਾਂ ਦੇ ਵਿੱਚ ਜਾਂਦਾ ਹੈ। ਦਰਅਸਲ ਰੁਮਾਲਾ ਸਾਹਿਬ ਜਿਹੜੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਚੜ੍ਹਦੇ ਨੇ, ਉਹਨਾਂ ਦੀ ਡਿਲੀਵਰੀ ਕਰਦਾ ਹੁੰਦਾ ਹੈ ਤੇ ਆਪਣੇ ਮੋਟਰਸਾਈਕਲ ਦੇ ਉੱਤੇ ਉਹ ਪਿੰਡ ਦੇ ਵਿੱਚ, amritsar ਤੋਂ ਪਿੰਡ ਦੇ ਵਿੱਚ ਆਉਂਦਾ ਆ ਜਿਹੜਾ ਥਾਣਾ ਮੋਹਕਮਪੁਰ ਦੇ ਅਧੀਨ ਪੈਂਦਾ, ਤੇ ਪਿੱਛੋਂ ਕਾਰ ਸਵਾਰ ਜਿਹੜੇ ਦਾਰੂ ਨਾਲ ਡੱਕੇ ਹੋਏ ਸੀਗੇ ਤੇਜ਼ ਕਾਰ ਲੈ ਕੇ ਆਉਂਦੇ ਆ ਤੇ ਇਹਦੇ ਉੱਤੇ ਚਾੜ ਦਿੰਦੇ ਆ। ਪਰਿਵਾਰ ਰੁੰਡ ਪੁੰਡ ਜਾਂਦਾ ਆ। ਹਜੇ ਪੰਜ ਸਾਲਾਂ ਦੀ ਧੀ ਹੈ ਇਹਦੀ ਔਰ ਘਰ ਵਾਲੀ ਵਿਚਾਰੀ ਰੋ ਰੋ ਕੇ ਉਹਦਾ ਬੁਰਾ ਹਾਲ ਹੈ। ਔਰ ਤੁਸੀਂ ਦੇਖੋ ਵੀ ਅਸੀਂ ਆਪ ਤੇ ਆਪਣੀ ਜ਼ਿੰਦਗੀ ਬਰਬਾਦ ਕਰਦੇ ਹਾਂ ਤੇ ਇਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਕਿੱਦਾਂ ਬਰਬਾਦ ਕਰ ਦਿੰਦੇ ਆ, ਪਤਾ ਹੀ ਨਹੀਂ ਲੱਗਦਾ। ਸ਼ਰਾਬ ਨਾਲ ਡੱਕੇ ਪਏ ਸੀ ਕਾਰ ਵਾਲੇ ਔਰ ਬਾਈਕ ਦੇ ਬਾਈਕ ਸਵਾਰ ਜਿਹੜਾ ਸਿੰਘ ਸਰਦਾਰ ਮੁੰਡਾ ਆ, ਇਹਦੇ ਪਿੱਛੋਂ ਆ ਕੇ ਟੱਕਰ ਮਾਰਦੇ ਆ, ਉਹ ਬੰਦਾ ਸਿਰ ਦੇ ਭਾਰ ਡਿੱਗਦਾ ਤੇ ਮੌਕੇ ਦੇ ਉੱਤੇ ਉਹਦੀ ਮੌਤ ਹੋ ਜਾਂਦੀ ਹੈ। ਬੇਸ਼ਰਮੀ ਦੀ ਹੱਦ ਤਾਂ ਉਦੋਂ ਹੁੰਦੀ ਆ ਜਦੋਂ ਇਹ ਗੱਡੀ ਭਜਾ ਲੈਂਦੇ ਆ। ਫਿਰ ਉੱਥੇ ਦੇ ਪਿੰਡ ਵਾਲਿਆਂ ਨੇ ਪਿੱਛਾ ਕੀਤਾ, ਇਹਨਾਂ ਨੂੰ ਫੜਿਆ ਤੇ ਪੁਲਿਸ ਦੇ ਹਵਾਲੇ ਕੀਤਾ। ਫਿਲਹਾਲ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਾਈ ਜਾ ਰਹੀ ਹੈ ਕਿ ਇਸ ਮੁੰਡੇ ਨੂੰ ਇਨਸਾਫ ਦਿੱਤਾ ਜਾਵੇ। ਰੁਮਾਲਾ ਸਾਹਿਬ ਦੀ ਡਿਲੀਵਰੀ ਕਰਦਾ ਸੀਗਾ, ਗੁਰੂ ਸਾਹਿਬ ਦੀਆਂ ਪੋਸ਼ਾਕੇ ਪੋਸ਼ਾਕਾਂ ਜਿਹੜੀਆਂ ਨੇ ਉਹਨਾਂ ਦੀ ਡਿਲੀਵਰੀ ਕਰਦਾ ਸੀਗਾ ਇਹ ਮੁੰਡਾ, ਆਪਦਾ ਘਰ ਪਾਲਦਾ ਸੀਗਾ। ਸ਼ਰਾਬੀ ਕਾਰ ਚਾਲਕ ਨੇ ਇਹ ਵੀ ਨਹੀਂ ਸੋਚਿਆ ਹੋਣਾ ਵੀ ਸ਼ਾਇਦ ਮੈਂ ਜਿਹਨੂੰ ਜਿਹਦੇ ਨਾਲ ਇਹ ਕਰ ਰਿਹਾ, ਆਪਦੇ ਮਜ਼ੇ ਦੇ ਲਈ ਜਿਹੜੀ ਡਰਾਈਵਿੰਗ ਦੇ ਨਾਲ ਖੇਡ ਰਿਹਾ, ਉਹ ਕਿਸੇ ਦਾ ਘਰ ਵੀ ਲੁੱਟ ਲੈਣਗੇ। ਔਰ ਫਿਲਹਾਲ ਲੋਕ ਉੱਥੇ ਇਕੱਠੇ ਹੋ ਗਏ ਆ। ਥਾਣਾ ਮੋਹਕਮਪੁਰ ਅਧੀਨ ਆਉਂਦਾ ਇਹ ਪੂਰਾ ਮਾਮਲਾ ਆ ਔਰ ਇਹ ਮੁੰਡਾ amritsar ਤੋਂ ਆ ਰਿਹਾ ਸੀਗਾ ਤੇ ਪਿੱਛੋਂ ਦੀ ਇਹ ਆਉਂਦੇ ਆ ਜਿਹੜੇ ਸ਼ਰਾਬ ਦੇ ਨਾਲ ਡੱਕੇ ਹੋਏ ਸੀਗੇ। ਔਰ ਫਿਲਹਾਲ ਹੁਣ ਲੋਕ ਕਹਿੰਦੇ ਨੇ ਵੀ ਇਨਸਾਫ ਹੋਵੇ। ਗੱਲਬਾਤ ਕਰਦੇ ਆ, ਮ੍ਰਿਤਕ ਦੇ ਪਰਿਵਾਰ ਮੈਂਬਰ ਦਾ ਕਹਿਣਾ ਆ ਕਿ ਮ੍ਰਿਤਕ ਜੋ ਕਿ amritsar ਦੇ ਚਮਰੰਗ ਰੋਡ ਤੇ ਮੋਟਰਸਾਈਕਲ ਤੇ ਗੁਜ਼ਰ ਰਿਹਾ ਸੀਗਾ ਤੇ ਪਿੱਛੋਂ ਆਉਂਦੇ ਸ਼ਰਾਬੀ ਕਾਰ ਵਾਲਿਆਂ ਨੇ ਇਹਦੇ ਉੱਤੇ ਕਾਰ ਚੜਾਈ, ਉਹਦੀ ਮੌਕੇ ਦੇ ਉੱਤੇ ਮੌਤ ਹੋਈ ਆ। ਤੁਸੀਂ ਅੰਦਾਜ਼ਾ ਲਾਓ ਕਿ ਅਸੀਂ ਆਪਣੇ ਸ਼ੋਸ਼ੇਬਾਜ਼ੀਆਂ ਦੇ, ਆਪਣੇ ਮੁਸ਼ਕੂਲਿਆਂ ਦੇ ਵਿੱਚ ਕਿਸੇ ਦੀ ਜ਼ਿੰਦਗੀ ਲੁੱਟ ਲੈਂਦੇ ਆ ਔਰ ਉਹ ਬੰਦਾ ਘਰ ਦਾ ਇੱਕ ਕਮਾਊ ਪੁੱਤ ਹੋਵੇ, ਉਹਦੀ ਪੰਜ ਸਾਲ ਦੀ ਧੀ ਹੋਵੇ, ਤਾਂ ਤੁਸੀਂ ਅੰਦਾਜ਼ਾ ਲਾਓ ਕਿ ਉਸ ਘਰ ਦਾ ਕਿੰਨਾ ਬੁਰਾ ਹਸ਼ਰ ਹੋਏਗਾ, ਉਸ ਘਰਦਿਆਂ ਦੇ ਉੱਤੇ ਕੀ ਬੀਤੇਗੀ। ਔਰ ਇਹ ਬਹੁਤ ਬੁਰਾ ਹਾਦਸਾ ਹੋਇਆ ਆ। ਸਿੰਘ ਸਰਦਾਰ ਮੁੰਡਾ ਜਿਹੜਾ ਆਪਣੀ ਰੋਜ਼ੀ ਰੋਟੀ ਦੇ ਲਈ ਥਾਂ ਥਾਂ ਤੇ ਭਟਕਦਾ ਆ, ਥਾਂ ਥਾਂ ਤੇ ਕੰਮ ਕਰਦਾ ਆ, ਪਰ ਕਾਰ ਸਵਾਰ ਜਿਹੜੇ ਆਪਣੇ ਮੌਜ ਮਸਤੀ ਲੈਂਦੇ ਫਿਰਦੇ ਸੀਗੇ, ਸ਼ਰਾਬ ਨਾਲ ਡੱਕੇ ਹੋਏ ਸੀਗੇ, ਇਹਨਾਂ ਦੇ ਪਿੱਛੋਂ ਲਿਆ ਕੇ ਕਾਰ ਮਾਰਦੇ ਆ ਤੇ ਇਹ ਵਿਚਾਰਾ ਇਸ ਦੁਨੀਆ ਤੋਂ ਚਲੇ ਜਾਂਦਾ। ਪਰਿਵਾਰ ਵਾਲਿਆਂ ਦਾ ਹਾਲ ਨਹੀਂ ਦੇਖ ਹੁੰਦਾ। ਔਰ ਤੁਸੀਂ ਦੇਖੋ ਵੀ ਕਿੱਡੇ ਕਿੱਡੇ ਮਾੜੇ ਹਾਲਾਤ ਆ। ਔਰ ਸਾਡੀ ਗੱਲਬਾਤ ਵੀ ਹੋਈ ਪਰਿਵਾਰਕ ਮੈਂਬਰਾਂ ਨਾਲ, ਤੁਹਾਨੂੰ ਉਹ ਵੀ ਸੁਣਾਉਂਦੇ ਆ।
ਮੇਰਾ ਨਾਮ ਅਮਰਿੰਦਰ ਸਿੰਘ ਹੈ ਜੀ ਤੇ ਮੇਰਾ ਆਪਣਾ ਭੂਆ ਦਾ ਬੇਟਾ ਸੀਗਾ ਜਿਹੜਾ ਕੱਲ ਆਪਣਾ ਸ਼ਾਮ ਇੱਥੇ ਅ, ਤਾਰਾਂ ਆਪਣਾ ਜਿਹੜਾ ਆਪਣਾ ਬਾਹਰ ਵੱਡਾ ਹਾਈਵੇ ਹੈ ਜੀ ਚਮਰੰਗ ਰੋਡ ਦੇ ਥੱਲੇ, ਉੱਥੋਂ ਜਾ ਰਿਹਾ ਸੀਗਾ ਜੀ ਆਪਣੇ ਕੰਮਕਾਰ ਦੇ ਸਿਲਸਿਲੇ ਦੇ ਵਿੱਚ। ਇੱਥੇ ਆਪਣਾ ਪਿੱਛੋਂ ਇੱਕ ਵੈਨਿਊ ਗੱਡੀ ਜਿਹਦਾ ਕਿ ਨੰਬਰ ਗੁਰਦਾਸਪੁਰ ਦਾ ਜੀ, ਉਹਨਾਂ ਨੇ ਪਿੱਛੋਂ ਹਿੱਟ ਕੀਤਾ, ਜਿਹੜਾ ਕਿ ਆਪਣਾ ਹਿੱਟ ਕਰਨ ਦੇ ਬਾਅਦ ਉਹ ਮੁੰਡਾ ਜਿਹੜਾ ਸਾਡਾ ਡਿੱਗ ਪਿਆ ਤੇ ਉਹਦੇ ਉੱਪਰੋਂ ਗੱਡੀ 'ਚ ਚੜਾ ਕੇ ਉੱਥੋਂ ਬੰਦੇ ਭੱਜ ਗਏ ਮੌਕੇ ਤੋਂ। ਭੱਜਣ ਤੋਂ ਬਾਅਦ ਇਹ ਹੈ ਜੀ ਫਿਰ ਮਤਲਬ ਉਸ ਤੋਂ ਬਾਅਦ ਇਹਨਾਂ ਨੂੰ ਉੱਥੋਂ ਜਿਹੜੇ ਰਾਹਗੀਰ ਨੇ ਉਹਨਾਂ ਨੇ ਫੜ ਕੇ ਕਾਬੂ ਕਰਕੇ ਇਹਨਾਂ ਨੂੰ ਉੱਥੇ ਫਿਰ ਮਤਲਬ ਦਬੋਚਿਆ। ਦਬੋਚਣ ਤੋਂ ਬਾਅਦ ਫਿਰ ਪੁਲਿਸ ਨੂੰ ਪੇਸ਼ ਮਤਲਬ ਫੜਾਇਆ ਜੀ।
ਤੇ ਹੁਣ ਮਤਲਬ ਮੰਨ ਲਓ ਇਸ ਚੱਕਰ ਦੇ ਵਿੱਚ ਉਹ ਬੰਦੇ ਨੇ ਸ਼ਰਾਬ ਵੀ ਪੂਰੀ ਪੀਤੀ ਹੋਈ ਹੈ ਜਿਹੜਾ ਗ- ਗੱਡੀ ਚਲਾ ਰਿਹਾ, ਤੇ ਉਹ ਉਹਦੇ ਨਾਲ ਜਿਹੜਾ ਕੋ ਪੈਸੇਂਜਰ ਆ, ਉਹ ਆਪਣੇ ਮੂੰਹ ਸਿਰੇ ਸਾਨੂੰ ਇੱਥੇ ਦੱਸਦਾ ਜੀ ਕਿ ਵੀ ਮੈਂ ਅਸੀਂ ਨਾਲ ਬੈਠੇ ਸੀ, ਅਸੀਂ ਦਾਰੂ ਪੀਂਦੇ ਪਏ ਸੀਗੇ ਜੀ। ਤੇ ਉਸ ਤੋਂ ਬਾਅਦ ਮਤਲਬ ਮੰਨ ਲਓ ਸਾਡਾ ਅ, ਅ, ਫਿਰ ਅਸੀਂ ਮਤਲਬ ਮੰਨ ਲਓ ਸਾਡੇ ਕੋਲ ਗੱਡੀ ਚੜ੍ਹ ਗਈ ਹੈ ਮੁੰਡੇ ਦੇ ਉੱਪਰ ਤੇ ਉਸ ਤੋਂ ਬਾਅਦ ਅਸੀਂ ਭੱਜ ਗਏ ਆ। ਤੇ ਇਹ ਹੁਣ ਪੁਲਿਸ ਕਹਿੰਦੀ ਹੈ ਜੀ ਅਸੀਂ ਇਹਨੂੰ ਫੜਿਆ, ਤੇ ਸਾਡੇ ਤੇ ਮਤਲਬ ਮੰਨ ਲਓ ਦੋਵਾਂ ਗੱਲਾਂ 'ਚ ਫਰਕ ਇਹ ਹੈ ਜੀ ਕਿ ਮਤਲਬ ਮੰਨ ਲਓ ਆਪਣਾ ਇਹ ਸਾਡੇ ਲਈ ਤੇ ਫਿਰ ਹਿੱਟ ਐਂਡ ਰਨ ਵਾਲਾ ਮਸਲਾ ਜੀ। ਤੇ ਇਹ ਹੁਣ ਮਤਲਬ ਮੰਨ ਲਓ ਜਿਹੜੀ ਇਹਨਾਂ ਨੇ ਧਾਰਾ ਦੇ ਅੰਦਰ ਪਰਚਾ ਦਿੱਤਾ ਇੱਕ ਸੌ ਛੇ, ਉਹਦੇ 'ਚ ਮਤਲਬ ਮੰਨ ਲਓ ਇਹਦੀ ਮੌਕੇ ਤੇ ਇੱਥੇ ਥਾਣੇ ਤੋਂ ਜਮਾ- ਜ਼ਮਾਨਤ ਹੋ ਜਾਣੀ ਹੈ, ਜੋ ਕਿ ਸਾਡੇ ਲਈ ਮਤਲਬ ਮੰਨ ਲਓ ਅਸੀਂ ਵਿਕਟਿਮ ਫੈਮਿਲੀ ਹਾਂ, ਸਾਨੂੰ ਇਹ ਚੀਜ਼ ਮਤਲਬ ਐਡਮਿਸਿਬਲ ਨਹੀਂ ਹੈ ਜੀ। ਸੋ ਅਸੀਂ ਮਤਲਬ ਇਸ ਚੀਜ਼ ਨਾਲ ਸਾਡਾ ਰੋਸ ਹੈ, ਸਾਡਾ ਨਾਲ ਮਤਲਬ ਨਿਆਂ ਨਹੀਂ ਹੋਇਆ ਜੀ। ਮਤਲਬ ਮੰਨ ਲਓ ਸਾਡਾ ਬੱਚਾ ਚਲਾ ਗਿਆ, ਸਾਡਾ ਭਰਾ ਚਲਾ ਗਿਆ, ਔਰ ਮਤਲਬ ਮੰਨ ਲਓ ਕਲਪਰੇਟ ਜਿਹੜਾ ਉਹਦੀ ਰਾਤ ਦੀ ਦਾਰੂ ਲੱਥੀ ਹੈ।
ਕਿੰਨੀ ਉਮਰ ਸੀ ਜੀ ਉਹਨਾਂ ਦੀ ਜਿਨ੍ਹਾਂ ਦੀ ਡੈਥ ਹੋਈ ਹੈ?
ਚਾਲੀ ਸਾਲ ਉਹਨਾਂ ਦੀ ਮਤਲਬ ਏਜ ਸੀਗੀ ਜੀ।
ਕਿੰਨੇ ਕਿੰਨੇ ਬੱਚੇ ਸੀ ਉਹਨਾਂ ਦੇ?
ਇੱਕ ਬੇ- ਇੱਕ ਬੇਟੀ ਹੈ ਜੀ ਪੰਜ ਸਾਲ ਦੀ ਉਹਨਾਂ ਦੀ। ਤੇ ਮਤਲਬ ਮੰਨ ਲਓ ਅਹ, ਜਿਸ ਤਰ੍ਹਾਂ ਹੈਂਡ ਟੂ ਮਾਊਥ ਚੱਲਣ ਵਾਲੀ ਫੈਮਿਲੀ ਹੈ ਜੀ। ਮਤਲਬ ਮੁੰਡਾ ਮੁੰਡਾ ਡੇਲੀ ਆਪਣੀ ਬ੍ਰੈਡ ਅਰਨ ਕਰਦਾ ਤੇ ਸ਼ਾਮ ਨੂੰ ਖਾਂਦਾ ਜੀ।
ਕਿਹਦੇ ਤੇ ਕਿਹਦੇ ਤੇ ਸਵਾਰ ਹੈਗੇ ਸੀ, ਆ ਰਹੇ ਸੀ?
ਇਹ ਆਪਣੀ ਬਾਈਕ ਤੇ ਸੀਗਾ ਜੀ, ਆਪਣਾ ਇਹਦਾ ਸਪਲੈਂਡਰ ਮੋਟਰਸਾਈਕਲ ਸੀਗਾ ਜੀ, ਉੱਤੇ ਆ ਰਿਹਾ ਸੀਗਾ ਜੀ ਇਹ।
ਅੱਛਾ ਜੀ।
ਹਾਂਜੀ, ਰੁਮਾਲਾ ਸਾਹਿਬ ਆਪਣਾ ਡਿਲੀਵਰ ਕਰਦਾ ਸੀ, ਰੁਮਾਲੇ ਸਾਹਿਬ ਦਾ ਕੰਮ ਸੀ, ਗੁਰੂ ਸਾਹਿਬ ਦੀਆਂ ਪੋਸ਼ਾਕਾਂ ਜਿਹੜੀਆਂ ਹੁੰਦੀਆਂ ਜੀ।
ਅੱਛਾ ਜੀ।
ਉਸ ਸਿਲਸਿਲੇ ਦੇ ਵਿੱਚ ਮਤਲਬ ਮੰਨ ਲਓ ਆਪਣੇ ਕੰਮ ਲਈ ਜਾ ਰਿਹਾ ਸੀਗਾ ਤੇ ਜਿਸ ਜਿਸ ਦੌਰਾਨ ਮਤਲਬ ਆਉਂਦੇ ਜਾਂਦੇ ਇਹਨੂੰ ਪਿੱਛੋਂ ਹਿੱਟ ਕੀਤਾ ਤੇ ਮਤਲਬ ਮੰਨ ਲਓ ਮੁੰਡਾ ਜਿਹੜਾ ਸਾਡਾ ਮੌਕੇ ਤੇ ਮਤਲਬ ਡੈਥ ਹੋ ਗਈ ਆ।
ਕੀ ਮੰਗ ਕੀ ਕਰਦੇ ਜੀ ਹੁਣ?
ਮੰਗ ਅਸੀਂ ਇਹੀ ਕਰਦੇ ਜੀ, ਸਾਡੇ ਨਾਲ ਮਤਲਬ ਨਿਆਂ ਹੋਣਾ ਚਾਹੀਦਾ ਜੀ। ਮਤਲਬ ਮੰਨ ਲਓ ਅਸੀਂ ਤਾਂ ਆਪਣੇ ਆਪ ਨੂੰ ਠੱਗੇ ਮਹਿਸੂਸ ਕਰਦੇ ਪਏ ਆ ਜੀ। ਸਾਡਾ ਮਤਲਬ ਮੰਨ ਲਓ ਜੋ ਰਾਈਟਸ ਬਣਦੇ ਆ ਸਾਡੇ ਲਈ ਤਾਂ ਮਤਲਬ ਮੰਨ ਲਓ ਸਾਡੇ ਭਰਾ ਦਾ ਕਾਤਲ ਆ ਜੀ। ਮੰਨ ਲਓ ਉਹਨੇ ਬੰਦਾ ਥੱਲੇ ਦਿੱਤਾ ਜਿਹਨੂੰ ਕੋਈ ਮਤਲਬ ਅਕਲ ਹੀ ਨਹੀਂ, ਜਦ- ਜਿਹੜਾ ਬੰਦਾ ਕਹਿੰਦਾ ਜੀ ਮੈਂ ਆਪਣੇ ਹੋਸ਼ ਵਾਸਤੇ ਨਹੀਂਗਾ। ਰਾਤ ਉਹਦੀ ਦਾਰੂ ਲੱਥੀ ਹੈ ਜੀ, ਹੁਣ ਸਵੇਰੇ ਉਹ ਬੰਦਾ ਆਪਣਾ ਆਰਾਮ ਨਾਲ ਬੈਠਾ ਹੈ। ਸਵੇਰੇ ਅਸੀਂ ਆਏ ਆ ਤੇ ਉਹਦੇ ਬਿਆਨ ਲੈ ਰਹੇ ਆ, ਉਹਨੂੰ ਬਾਹਰ ਪ੍ਰਾਈਵੇਟ ਕਮਰੇ 'ਚ ਬਿਠਾ ਕੇ ਆਪਣਾ ਉਹਦੇ ਸੈੱਲ ਤੋਂ ਬਾਹਰ ਕੱਢ ਕੇ, ਤੇ ਉੱਥੇ ਮਤਲਬ ਉਹ ਉਸ ਚੀਜ਼ ਦੀ ਮੇਰੇ ਕੋਲ ਵੀਡੀਓ ਵੀ ਹੈਗੀ ਆ ਜੀ ਫੋਨ 'ਚ, ਉਹਨੂੰ ਬਿਠਾਇਆ ਹੋਇਆ ਸੀ। ਸਾਡੇ ਆਂਦਿਆਂ ਫਿਰ ਇਹਨਾਂ ਨੇ ਫਟਾਫਟ ਉਹਨੂੰ ਅੰਦਰ ਮਤਲਬ ਜੇਲ੍ਹ 'ਚ ਪਾਇਆ ਫਟਾਫਟ ਕਿ ਵੀ ਉਹ ਆ ਗਏ ਨੇ। ਤੇ ਬਾਕੀ ਸਾਡੀ ਮੰਗ ਇਹ ਹੈ ਜੀ ਭਾਜੀ, ਇਹਨੂੰ ਮਤਲਬ ਮੰਨ ਲਓ ਇਦਾਂ ਜੇ ਸਾਡਾ ਭਰਾ ਜਿਹਨੇ ਮਤਲਬ ਜਿਹਦੀ ਜਾਨ ਲਈ ਹੈ ਤੇ ਇਹ ਬੰਦਾ ਜਿੱਦਾਂ ਹੀ ਚੱਲ ਜਾਵੇ, ਮਤਲਬ ਮੰਨ ਲਓ ਇਹ ਕਹਿੰਦੇ ਜੀ ਇਹ ਬੇਲੇਬਲ ਆਫੈਂਸ ਹੈ, ਥਾਣੇ ਤੋਂ ਬੇਲ ਹੋ ਜਾਣੀ ਹੈ, ਜੋ ਕਿ ਸਾਨੂੰ ਇਦਾਂ ਲੱਗਦਾ ਜੀ ਫਿਰ ਫਰਦਰ ਨੱਬੇ ਡੇਜ਼ ਦੇ ਵਿੱਚ ਪੁਲਿਸ ਚਲਾਨ ਪੇਸ਼ ਕਰੂਗੀ ਤੇ ਨੱਬੇ ਡੇਜ਼ ਹੁਣ ਗੁਰਦਾਸਪੁਰ ਦਾ ਬੰਦਾ, ਅਸੀਂ amritsar ਦੇ ਰਹਿਣ ਵਾਲੇ ਆ ਜੀ, ਅਸੀਂ ਵਪਾਰੀ ਬੰਦੇ ਆ, ਮੰਨ ਲਓ ਅਸੀਂ ਕਿੱਥੋਂ ਧਿਆਨ ਦੇਵਾਂਗੇ ਜੀ ਇਹਦਾ, ਇਹਨੂੰ ਕਿੱਥੋਂ ਲੱਭਾਂਗੇ ਅਸੀਂ? ਇਹ ਮੰਨ ਲਓ ਉਹਨਾਂ ਨੱਬੇ ਦਿਨਾਂ ਦੇ ਵਿੱਚ ਅਗਰ ਬਾਹਰ ਚਲਾ ਜਾਂਦਾ, ਦੇਸ਼ ਛੱਡ ਜਾਂਦਾ, ਅਸੀਂ ਕੀ ਕਰ ਲਾਂਗੇ ਜੀ? ਸਾਡੇ ਕੋਲ ਅਸੀਂ ਕਿੱਥੇ ਲੱਭਾਂਗੇ ਇਹਨੂੰ?
ਮੇਰਾ ਨਾਮ ਪਰਮਦੀਪ ਸਿੰਘ ਹੈਗਾ ਜੀ, ਮੈਂ ਚੰਡੀਗੜ੍ਹ ਦਾ ਨਿਵਾਸੀ ਹੈਗਾ। ਮੇਰਾ ਇਹ ਮਾਸੀ ਦਾ ਬੇਟਾ ਲੱਗਦਾ ਸੀਗਾ। ਜੋ ਮੈਨੂੰ ਪਤਾ ਲੱਗਿਆ ਹੈਗਾ, ਜਦੋਂ ਮੇਰੇ ਹੱਥ ਦੇ ਵਿੱਚ ਐਫ ਆਈ ਆਰ ਆਈ ਹੈ ਤੇ ਐਫ ਆਈ ਆਰ ਦੇ ਵਿੱਚ ਤੇ ਜੋ ਹਕੀਕਤ ਸੀਗਾ ਉਹਦੇ 'ਚ ਬਹੁਤ ਫਰਕ ਨਜ਼ਰ ਆ ਰਿਹਾ ਹੈਗਾ। ਜੋ ਇਹ ਕਹਿ ਰਹੇ ਹੈਗੇ ਆ ਕਿ ਪੁਲਿਸ ਵਾਲੇ ਕਿ ਅਸੀਂ ਉਹਨੂੰ ਜਿਹੜਾ ਹੈਗਾ ਮੌਕੇ ਦੇ ਵਿੱਚ ਫੜਿਆ, ਜੋ ਐਫ ਆਈ ਆਰ ਦੇ ਵਿੱਚ ਵੀ ਇਹ ਲਿਖ ਰਹੇ ਹੈਗੇ ਆ ਕਿ ਅ, ਜਦੋਂ ਉਸ ਬੰਦੇ ਨੇ ਇਹ ਇੰਸੀ ਇੰਸੀਡੈਂਟ ਕੀਤਾ ਹੈਗਾ, ਜਦੋਂ ਸਿਰ ਦੇ ਉੱਪਰੋਂ ਟਾਇਰ ਨਿਕਲ ਗਿਆ ਤੇ ਇਹ ਗੱਡੀ ਖੜਾ ਕੇ ਬੈਠ ਗਿਆ ਉਹ ਬੰਦਾ, ਜਦ ਕਿ ਹਕੀਕਤ ਦੇ ਵਿੱਚ ਜੋ ਸਾਨੂੰ ਪਤਾ ਲੱਗਿਆ ਹੈ, ਉੱਧਰ ਦੇ ਜਿਹੜੇ ਚਸ਼ਮਦੀਦ ਬੰਦੇ ਵੀ ਸੀਗੇ, ਉਹਨਾਂ ਨੇ ਇਹ ਕਿਹਾ ਹੈਗਾ ਕਿ ਉਹ ਬੰਦਾ ਜਿਹੜਾ ਹੈਗਾ ਅ, ਦੌੜ ਗਿਆ ਸੀ, ਅੱਗੇ ਰਸਤਾ ਨਹੀਂ ਸੀਗਾ ਤੇ ਇੱਕ ਜਗ੍ਹਾ ਤੇ ਉਹ ਰੁਕ ਗਿਆ ਤੇ ਉੱਧਰ ਫਿਰ ਇਹਨਾਂ ਨੂੰ ਲੋਕਾਂ ਨੇ ਪਕੜ ਕੇ ਪੁਲਿਸ ਦੇ ਹਵਾਲੇ ਕੀਤਾ। ਤੋ ਮ- ਜੋ ਐਫ ਆਈ ਆਰ ਹੈ ਹੋਰ ਜੋ ਹਕੀਕਤ ਹੈ ਉਹ ਬਿਲਕੁਲ ਹੀ ਅ, ਮੇਲ ਨਹੀਂ ਖਾ ਰਹੀ ਹੈਗੀ ਹੈ। ਸਾਨੂੰ ਉਸ ਚੀਜ਼ ਵਾਸਤੇ ਜਸਟਿਸ ਚਾਹੀਦਾ ਹੈ ਜੀ।
ਡਰਿੰਕ ਵੀ ਕੀਤੀ ਹੋਈ ਸੀ ਜੀ ਉਹਨੇ?
ਉਸ ਬੰਦੇ ਨੇ ਡਰਿੰਕ ਕੀਤੀ ਹੋਈ ਹੈ। ਹਲੇ ਵੀ ਉਹ ਅੱਠ ਘੰਟੇ ਬੀਤ ਗਏ ਆ, ਬਾਰਾਂ ਘੰਟੇ ਬੀਤ ਗਏ ਆ, ਬਟ ਹਾਲੇ ਵੀ ਉਹ ਹੋਸ਼ 'ਚ ਨਹੀਂ ਆ ਉਹ ਬੰਦਾ, ਤੇ ਉਹਨੂੰ ਬਾਹਰ ਬਿਠਾ ਕੇ ਉਹਦੀ ਸੇਵਾ ਕੀਤੀ ਜਾ ਰਹੀ ਸੀਗੀ ਜੀ। ਤੇ ਉਹ ਜੋ ਕਿ ਸਾਨੂੰ ਉਹ ਚੀਜ਼ ਗ- ਗਵਾਰਾ ਹੀ ਨਹੀਂ ਲੱਗ ਰਹੀ ਹੈਗੀ ਕਿ ਇਹ ਕਿਉਂ ਇਹ ਚੀਜ਼ਾਂ ਹੋ ਰਹੀਆਂ ਹੈਗੀਆਂ।
ਜੀ ਆਪਣਾ ਇਹ ਥਰੂ ਜਾ ਅਸੀਂ ਆਪਣਾ ਅਗਰ
ਜੇ ਸਟੈਪ ਕੀ ਹੋਏਗਾ ਜੀ?
ਅਸੀਂ ਜੋ ਹੋ ਸਕਦਾ ਆਪਣੇ ਵੱਲੋਂ ਹਾਇਰ ਅਥਾਰਟੀ ਵੱਲ ਅਪੀਲ ਕਰਾਂਗੇ, ਜੋ ਬਣ ਸਕਦਾ ਆਪਾਂ ਉਹ ਕਰਾਂਗੇ।
ਅਸੀਂ ਮਨੂ ਸਿੰਘ ਪੁਲ ਤੋਂ ਬਾਹਰ ਹਵਾ ਨਗਰ ਜਾ ਰਹੇ
ਜੇ ਪ੍ਰੋਟੈਸਟ ਵੀ ਕਰਨਾ ਪਿਆ ਤਾਂ ਅਸੀਂ ਡੈਫੀਨੇਟਲੀ ਅਸੀਂ ਪ੍ਰੋਟੈਸਟ ਵੱਲ ਵੀ ਜਾਵਾਂਗੇ। ਜਿਸ ਦੇ ਦਰਵਾਜ਼ੇ ਤੇ ਅਸੀਂ ਖੜਖੜਾਉਣਾ ਤਾਂ ਆਪਾਂ ਉੱਥੇ ਜਾਵਾਂਗੇ ਹੀ ਜਾਵਾਂਗੇ। ਜੋ ਹੋ ਸਕਦਾ ਹੋਏਗਾ ਅਸੀਂ ਆਪਣੇ ਵੱਲੋਂ ਪੂਰਾ ਕਰਾਂਗੇ, ਬਟ ਸਾਨੂੰ ਇਨਸਾਫ ਚਾਹੀਦਾ ਜੀ। ਆਣਾ ਜਾਨ ਦੇਣਾ ਚਾਹੁੰਦੇ ਆ ਉਸ ਬੰਦੇ ਦੀ ਜਿਹਦੇ ਜਿਹਦਾ ਇੱਕ ਪੰਜ ਸਾਲ ਦਾ ਛੋਟਾ ਜਿਹਾ ਬੱਚਾ ਹੈਗਾ, ਬ੍ਰੈਡ ਅਰਨਰ ਇਕੱਲਾ ਹੈਗਾ ਫੈਮਿਲੀ ਦੇ ਵਿੱਚ, ਤੇ ਜੇ ਉਹ- ਉਸਦਾ ਹੁਣ ਅੱਗੇ ਰੋਜ਼ੀ ਰੋਟੀ ਦਾ ਕੀ ਹੈਗਾ? ਅਮ, ਸ- ਸਾਨੂੰ ਦੱਸਿਆ ਜਾਏ ਕਿ ਅੱਗੇ ਸਾਡੇ ਲਈ, ਉਸਦੇ ਵਾਸਤੇ, ਉਹਦੇ ਪਰਿਵਾਰ ਵਾਸਤੇ ਅੱਗੇ ਕੀ ਹੈਗਾ, ਉਹ ਕਿਵੇਂ ਕਰ ਪਾਉਣਗੇ, ਅੱਗੇ ਗੁਜ਼ਾਰਾ ਕਿਵੇਂ ਕਰਨਗੇ?
ਕੱਲ੍ਹ ਹਾਂਜੀ ਇੱਕ ਐਕਸੀਡੈਂਟ ਹੋਇਆ ਸੀ ਕੱਲ੍ਹ ਜੀ, ਕਾਰ ਦਾ ਅਤੇ ਮੋਟਰਸਾਈਕਲ ਦਾ। ਉਹਦੇ 'ਚ ਗੁਰਪ੍ਰੀਤ ਸੀ ਲੜਕਾ ਇੱਕ, ਪੁੱਤਰ ਮਨੋਹਰ ਸਿੰਘ, ਇਹਦੀ ਡੈਥ ਹੋ ਗਈ ਸੀ। ਕਾਰ ਚਾਲਕ ਜਿਹੜਾ ਉਹ ਜਤਿੰਦਰ ਸਿੰਘ ਸੀ, ਸਨ of Randhir Singh, ਕੋਟ ਜੋਗਰਾਜ ਦਾ ਰਹਿਣ ਵਾਲਾ ਕਾਹਨੂੰਵਾਨ ਤੋਂ। ਅਤੇ ਕਾਨੂੰਨ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਜਿਹੜੀ ਉਹ ਕਰ ਦਿੱਤੀ ਗਈ ਹੈ, ਪਰਚਾ ਦਰਜ ਹੋ ਚੁੱਕਾ।
ਕਾਰ ਵਾਲਾ ਕਿੱਥੋਂ ਦਾ ਹੈਗਾ ਸੀ ਸਰ?
ਇਹ ਕਾਰ ਵਾਲਾ ਕਾਹਨੂੰਵਾਨ ਦਾ ਜੀ, ਜੋਗਰਾਜ ਸਿੰਘ ਕਾਹਨੂੰਵਾਨ।
ਸਰ ਨੇ ਕੋਈ ਡਰਿੰਕ ਵਗੈਰਾ ਕੀਤੀ ਹੋਈ ਸੀ?
ਹਾਂਜੀ, ਉਹਨਾਂ ਦਾ ਮੈਡੀਕਲ ਕਰਵਾਇਆ ਸੀ ਜੀ।
ਡਰਿੰਕ ਕੀਤੀ ਸੀ ਜਿਹਨੇ?
ਜੀ।
ਸਰ, ਪਰਿਵਾਰ ਨੂੰ ਅਹ,
ਹਾਂਜੀ।
ਹਾਂ।